ਆ ਬਈ ਤੁਹਾਡੇ ਸਾਹਮਣੇ ਹੀ ਆ, ਆਪਣੇ ਗੱਤਾ ਘਰੇ ਪਿਆ ਹੀ ਹੁੰਦਾ ਹਨਾ। ਇਹਨੇ ਬੰਦੇ ਨੇ ਗੱਤੇ ਤੋਂ ਹੀ ਇੱਕ ਬਹੁਤ ਵਧੀਆ ਫਲਾਵਰ ਬਣਾ ਦੇਣਾ ਇਹਨੇ ਗੱਤੇ ਤੇ ਚਮਚੇ ਘਰੋਂ ਲੈ ਕੇ। ਆਹ ਤੁਹਾਡੇ ਸਾਹਮਣੇ ਹੀ ਹੈ, ਇਹਨੇ ਗੱਤਾ ਹੁਣ ਘਰੋਂ ਚੱਕ ਕੇ ਤੇ ਇਹਨੇ ਬਈ ਵਧੀਆ ਇੱਕ ਫਲਾਵਰ ਬਣਾ ਦੇਣਾ। ਤੇ ਚਮਚੇ ਵੀ ਆਪਾਂ ਨੂੰ ਆਮ ਹੀ ਬਾਜ਼ਾਰੋਂ ਜਾਣੀ ਮਿਲ ਜਾਂਦੇ ਆ। ਤੇ ਇੱਕ ਗਲੂ ਗਨ ਦੀ ਇਹ ਬੰਦੇ ਨੇ ਵਰਤੋਂ ਕੀਤੀ ਹੈ। ਤੇ ਤੁਹਾਡੇ ਸਾਹਮਣੇ ਵੇਖੀ ਜਾਇਓ ਕਿੱਡਾ ਸੋਹਣਾ ਇਹ ਫਲਾਵਰ ਬਣਾਉਂਦਾ। ਇਹ ਯਾਰ ਕਿਸੇ ਕਿਸੇ ਵਿੱਚ ਹੀ ਇਹੋ ਜਿਹੀ ਕਲਾ ਹੁੰਦੀ ਹੈ, ਇਹੋ ਜਿਹੇ ਬੰਦੇ ਦੇ ਕਿਤੇ ਕਿਤੇ ਹੀ ਮਿਲਦੇ ਆ। ਤੁਹਾਡੇ ਸਾਹਮਣੇ ਹੀ ਹੈ, ਇਹ ਬੰਦੇ ਕਿੰਨਾ ਯਾਨੀ ਕਿ ਹੱਥ ਦਾ ਸੁਚਿਆਰਾ ਆਰਟ ਹੈ ਇਸ ਬੰਦੇ ਦੇ ਹੱਥ ਦੇ ਵਿੱਚ, ਤੇ ਕਿੰਨਾ ਸੋਹਣਾ ਇਹ ਯਾਨੀ ਕਿ ਫਲਾਵਰ ਬਣਾਊਗਾ। ਤੁਹਾਡੇ ਸਾਹਮਣੇ ਹੀ ਹੈ, ਕਟਿੰਗ ਕਰਕੇ ਐਨ ਜਮਾਂ ਚਮਚਿਆਂ ਦੀ, ਤੇ ਨਾਲ ਇਹਨੇ ਗਲੂ ਗਨ ਦੇ ਨਾਲ ਗੱਤੇ ਦੇ ਉੱਤੇ ਲਾ ਦੇਣੇ ਆ, ਤੇ ਨਾਲ ਇਹਨੇ ਫਲਾਵਰ ਕੱਟ ਲੈਣੇ ਆ। ਆਮ ਕਾਗਜ਼ ਆਪਾਂ ਨੂੰ ਮਿਲ ਜਾਂਦਾ ਇਹ, ਆਮ ਦੁਕਾਨਾਂ ਤੋਂ ਮਿਲ ਜਾਂਦਾ। ਜੇ ਕਿਸੇ ਨੇ ਗਲੂ ਗਨ ਮਿਲਦੀ ਹੈ ਇਹ, ਜੇ ਗਲੂ ਗਨ ਲੈਣੀ ਹੈ ਤਾਂ ਉਹ ਵੀ ਆਪਾਂ ਨੂੰ ਬਾਜ਼ਾਰੋਂ ਮਿਲ ਜਾਂਦੀ ਹੈ ਸੌਖੇ ਤਰੀਕੇ ਨਾਲ ਹੀ, ਜਾਂ ਫੈਵੀਕਵਿਕ ਨਾਲ ਜਾਂ ਫੈਵੀਕੋਲ ਨਾਲ ਹੀ ਆਪਾਂ ਇਹ ਜਿਹੜੇ ਚਮਚੇ ਆਪਾਂ ਗੱਤੇ ਦੇ ਉੱਤੇ ਲਾ ਸਕਦੇ ਹਾਂ। ਬਹੁਤ ਵਧੀਆ ਢੰਗ ਦੇ ਨਾਲ ਬਈ ਇਹ ਫਲਾਵਰ ਬਣਾਊਗਾ। ਤੁਹਾਡੇ ਸਾਹਮਣੇ ਇਹ ਬੰਦੇ ਨੇ ਕਮਾਲ ਹੀ ਕਰਤੀ ਯਾਰ, ਇਹ ਬੰਦੇ ਨੇ ਕਿੰਨਾ ਸੋਹਣਾ ਫਲਾਵਰ ਬਣਾਉਂਦਾ, ਤੁਹਾਡੇ ਸਾਹਮਣੇ ਹੀ ਹੈ। ਵੇਖੀ ਜਾਇਓ ਤੁਸੀਂ ਇਹ ਚਮਚੇ ਚਮਚੇ ਕੱਟ ਕੇ ਤੇ ਕਿਵੇਂ ਲਾਉਂਦਾ ਇਹ, ਤੇ ਇੰਨਾ ਵਧੀਆ ਫਲਾਵਰ ਬਣਾਊਗਾ ਤੇ ਤੁਸੀਂ ਵੇਖ ਕੇ ਦੰਗ ਹੀ ਰਹਿ ਜਾਓਗੇ। ਕਿੰਨਾ ਸੋਹਣਾ ਇਹ ਬੰਦੇ ਨੇ ਫਲਾਵਰ ਬਣਾਊਗਾ ਇਹ, ਤੁਹਾਡੇ ਸਾਹਮਣੇ ਆ ਬਣਾਈ ਜਾਂਦਾ ਹੁਣ ਇਹ। ਜਦੋਂ ਐਂਡ ਤੇ ਜਾ ਕੇ ਬਣ ਗਿਆ ਨਾ, ਉਦੋਂ ਤੁਹਾਨੂੰ ਪਤਾ ਲੱਗਣਾ ਯਾਰ ਇਹ ਬੰਦੇ ਨੇ ਕਿੰਨਾ ਸੋਹਣਾ ਫਲਾਵਰ ਬਣਾਤਾ। ਵੇਖੀ ਜਾਇਓ, ਚੰਗੀ ਤਰ੍ਹਾਂ ਵੇਖਿਓ, ਕੋਈ ਸੌਖਾ ਹੀ ਢੰਗ ਆ, ਕੋਈ ਬਾਹਲਾ ਔਖਾ ਤਰੀਕਾ ਨਹੀਂ ਗਾ। ਆਪਣੇ ਘਰੇ ਸਮਾਨ ਆਮ ਹੀ ਪਿਆ ਹੁੰਦਾ, ਕਿਉਂਕਿ ਬੱਚੇ ਅਕਸਰ ਇਹ ਚਮਚੇ ਅੱਜ ਕੱਲ੍ਹ ਵਰਤਦੇ ਆ ਮੈਗੀ ਖਾਣ ਨੂੰ ਜਾਂ ਹੋਰ ਕਿਸੇ ਖਾਣ ਨੂੰ। ਇਹ ਚੀਜ਼ਾਂ ਜਿਹੜੀਆਂ ਵਰਤੀਆਂ ਜਾਂਦੀਆਂ ਆਮ ਹੀ ਆਪਣੇ ਘਰਾਂ ਦੇ ਵਿੱਚ, ਗੱਤੇ ਵੀ ਆਪਾਂ ਨੂੰ ਆਮ ਹੀ ਮਿਲ ਜਾਂਦੇ ਆ, ਤੇ ਫੈਵੀਕੋਲ ਵੀ ਜਾਂ ਆਪਣੇ ਗਲੂ ਗਨ ਆਪਣੇ ਘਰੇ ਹੀ ਹੁੰਦੀ ਆ ਤਕਰੀਬਨ ਪਈ, ਤੇ ਉਹਦੇ ਨਾਲ ਆਪਾਂ ਜੋੜ ਕੇ ਤੇ ਵਧੀਆ ਬਈ ਇਹੋ ਜਿਹਾ ਆਪਾਂ ਇੱਕ ਸ਼ੋਦਾਨ ਦੇ ਵਿੱਚ ਰੱਖਣ ਵਾਸਤੇ ਫੁੱਲਦਾਨ ਬਣਾ ਸਕਦੇ ਹਾਂ। ਕਿੰਨਾ ਸੋਹਣਾ ਬਈ, ਕਿੰਨੇ ਸੋਹਣੇ ਢੰਗ ਨਾਲ ਇਹ ਬੰਦੇ ਨੇ ਬਣਾਇਆ। ਬਹੁਤ ਮਿਹਨਤ ਕੀਤੀ ਇਹ ਬੰਦੇ ਨੇ, ਕਿੰਨੇ ਸੋਹਣੇ ਢੰਗ ਦੇ ਨਾਲ ਇਹਨੇ ਬਈ ਇਹ ਫਲਾਵਰ ਬਣਾਊਗਾ ਤੇ ਬਹੁਤ ਸੋਹਣਾ ਲੱਗੂਗਾ। ਮੈਨੂੰ ਬਹੁਤ ਸੋਹਣਾ ਲੱਗਿਆ, ਜੱਜਮੈਂਟ ਹੀ ਨਹੀਂ ਹੋਣੀ ਇਹ ਚਮਚੇ ਤੇ ਗੱਤਿਆਂ ਨਾਲ ਬਣਾਇਆ ਹੋਇਆ। ਤੁਹਾਨੂੰ ਜੇ ਕੋਈ ਰਿਸ਼ਤੇਦਾਰ ਆ ਕੇ ਵੇਖੂਗਾ ਵੀ ਤੁਹਾਡੇ ਘਰੇ ਬਣਿਆ ਹੋਇਆ, ਉਹਨੇ ਕਹਿਣਾ ਵੀ ਇਹ ਕਿੱਥੋਂ ਖਰੀਦਿਆ ਯਾਰ, ਮੈਨੂੰ ਵੀ ਦਵਾ ਦਿਓ, ਹਨਾ। ਇਹ ਬਹੁਤ ਸੋਹਣੇ ਢੰਗ ਦੇ ਨਾਲ ਇਹ ਬਈ ਇਹ ਬਣਾਊਗਾ ਤੇ ਬਹੁਤ ਸੋਹਣਾ ਲੱਗਦਾ ਹੈ। ਤੁਹਾਡੇ ਸਾਹਮਣੇ ਹੀ ਹੈ, ਵੇਖੀ ਜਾਓ ਕਿੰਨਾ ਸੋਹਣਾ ਬਣਦਾ ਇਹ ਜਦੋਂ ਐਂਡ ਤੇ ਜਾ ਕੇ ਬਣ ਗਿਆ ਇਹ। ਵੀਡੀਓ ਐਂਡ ਤੇ ਤੱਕ ਵੇਖਿਓ ਤੁਸੀਂ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ। ਵੇਖੀ ਜਾਓ ਐਂਡ ਤੱਕ ਬਾਈ, ਵੀਡੀਓ ਜ਼ਰੂਰ ਵੇਖਿਆ ਕਰੋ ਜਿਹੜੀ ਮੈਂ ਪਾਉਣਾ। ਤੇ ਮੈਂ ਮਿਣਵੀਆਂ ਚੁਣਵੀਆਂ ਹੀ ਵੀਡੀਓ ਪਾਉਣਾ ਹੁੰਦਾ, ਜਿਹੜੀਆਂ ਮੈਨੂੰ ਸੋਹਣੀਆਂ ਲੱਗਣ, ਤੇ ਉਹ ਮੈਨੂੰ ਉਮੀਦ ਹੈ ਕਿ ਤੁਹਾਨੂੰ ਵੀ ਸੋਹਣੀਆਂ ਲੱਗਦੀਆਂ ਹੋਣਗੀਆਂ। ਵੇਖੀ ਜਾਓ ਤੁਹਾਡੇ ਸਾਹਮਣੇ ਕਿੰਨਾ ਸੋਹਣਾ ਇਹ ਫਲਾਵਰ ਬਣਾਉਂਦਾ ਐਂਡ ਤੇ ਜਾ ਕੇ। ਤੁਹਾਡੇ ਸਾਹਮਣੇ ਆ ਸਾਰਾ ਕੁਛ, ਕਿੰਨੀ ਮਿਹਨਤ ਕਰਦਾ ਯਾਰ ਇਹ ਬੰਦਾ ਹਨਾ, ਕਿੰਨੀ ਮਿਹਨਤ ਦੇ ਨਾਲ ਇਹ ਫਲਾਵਰ ਆ ਜਿਹੜੇ ਬਣਾਉਂਦਾ ਇਹ।